ਪੜ੍ਹੀਂ ਕਦੇ ਛੇਵਾਂ ਹੱਲਾ ਅਫਗਾਨ ਦਾ, ਆਕਾਸ਼ ਤੋਂ ਚੜ੍ਹਤ ਸਿਉਨੇ ਪਿੰਡ ਉਜਾੜ ਤੇ।
ਪੜ੍ਹੀਂ ਕਦੇ ਛੇਵਾਂ ਹੱਲਾ ਅਫਗਾਨ ਦਾ, ਆਕਾਸ਼ ਤੋਂ ਚੜ੍ਹਤ ਸਿਉਣੇ ਪਿੰਡ ਉਜਾੜ ਤੇ।
ਇਹ ਵੱਡੇ ਘੱਲੂਘਾਰੇ ਦਾ ਜ਼ਿਕਰ ਹੈ ਜੀ, ਜਿਹਦੇ ਵਿੱਚ ਆਪਾਂ ਕਿਹਾ ਸੀ ਕਿ ਬਾਬਾ ਚੜਤ ਸਿੰਘ ਨੇ ਪਿੰਡ ਉਜਾੜੇ ਸੀ। ਉਹ ਹੈ ਪਿੰਡ ਗਹਿਲਾਂ। ਗਹਿਲਾਂ ਪਿੰਡ ਬਰਨਾਲਾ ਜ਼ਿਲ੍ਹੇ ਦੇ ਵਿੱਚ ਅਸੀਂ ਖੜ੍ਹੇ ਹਾਂ ਅੱਜ ਇਸ ਜਗ੍ਹਾ ਤੇ। ਉਹ ਸਥਾਨ ਹੈ ਜਿਹੜਾ ਤੁਸੀਂ ਪਿੱਛੇ ਵੇਖ ਰਹੇ ਹੋ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਵੱਡਾ ਘੱਲੂਘਾਰਾ ਕੀਤਾ ਸੀ, ਮਲੇਰਕੋਟਲੇ ਤੋਂ ਸਿੱਖ ਫੌਜਾਂ ਇੱਧਰ ਤੱਕ ਆ ਗਈਆਂ ਸੀ। ਪਹਿਲਾਂ ਇਸ ਸਥਾਨ ਤੇ ਇੱਕ ਝਿੜੀ ਬਣੀ ਹੋਈ ਸੀ ਪਾਣੀ ਪੀਣ ਵਾਸਤੇ। ਇੱਥੇ ਹਮਲਾ ਕੀਤਾ ਸੀ, ਇੱਥੇ ਯੁੱਧ ਹੋਇਆ ਸੀਗਾ। ਸਿੱਖ ਫੌਜਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ ਸੀ, ਸ਼ਹੀਦ ਹੋਏ ਸੀ ਸਿੰਘ ਇੱਥੇ। ਇੱਥੇ ਗਹਿਲ ਦੇ ਲੋਕਾਂ ਨੇ ਅਹਿਮਦ ਸ਼ਾਹ ਅਬਦਾਲੀ ਤੋਂ ਡਰਦਿਆਂ ਉਹਨਾਂ ਨੂੰ ਸ਼ਰਨ ਨਹੀਂ ਸੀ ਦਿੱਤੀ। ਇਹ ਗਹੀਰਿਆਂ ਦੇ ਵਿੱਚ ਲੁਕੇ ਬੈਠੇ ਸੀ ਲੋਕ ਜਿਹੜੇ ਆਲੇ ਦੁਆਲੇ ਕਿਤੇ ਵੀ ਲੁਕੇ ਬੈਠੇ ਸੀ, ਉਹਨਾਂ ਨੂੰ ਅੱਗ ਲਗਾ ਦਿੱਤੀ ਸੀ। ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ ਤੇ ਬਹੁਤ ਚੰਗਾ ਉੱਦਮ ਉਪਰਾਲਾ ਕੀਤਾ ਗਿਆ। ਪਿਛਲੇ ਪਾਸੇ ਇੱਕ ਵਿਰਾਸਤ ਬਣਾ ਦਿੱਤੀ ਗਈ ਹੈ ਸ਼ਹੀਦਾਂ ਦੀ ਯਾਦ ਦੇ ਵਿੱਚ। ਪਿੰਡ ਦੇ ਵਿੱਚ, ਗਹਿਲਾਂ ਪਿੰਡ ਦੇ ਵਿੱਚ ਤੁਸੀਂ ਜ਼ਰੂਰ ਆਇਓ, ਇਸ ਸਥਾਨ ਦੇ ਦਰਸ਼ਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।